ਹਾਂਜੀ ਬਾਈ ਜੀ, ਅੱਜ ਆਏ ਸੀ ਅਸੀਂ ਦੋਰਾਹੇ, ਉਹ ਸਾਹਮਣੇ ਆਈ ਦੋਰਾਹੇ ਤੋਂ ਆਉਂਦਾ ਇਧਰ ਨੂੰ anandpur sahib ਨੂੰ ਰਸਤਾ, ਪੁਲ ਹੈ ਜੀ ਦੋਰਾਹੇ ਵਾਲਾ,
anandpur sahib, Naina Devi, Anandpur Sahib.
Anandpur Sahib, Naina Devi, Ropar ਵੱਲ ਜਾਂਦਾ। ਤੇ ਇੱਥੇ ਤੁਹਾਨੂੰ ਬਾਪੂ ਜੀ ਮਿਲਿਆ ਜੋ ਨਿਸ਼ਾਨ ਸਾਹਿਬ, ਮਾਤਾ ਦੇ ਤਿਰੰਗੇ ਤੇ ਬਹੁਤ ਕੁਝ ਵੇਚ ਰਹੇ ਨੇ। ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਨਾ ਬਾਪੂ ਜੀ ਦਾ ਸਕੂਟਰ ਦਿਖਾਉਂਦੇ ਆ ਜੀ। ਬਾਪੂ ਦੀ ਸੱਤਰ ਸਾਲ ਉਮਰ ਹੈ ਤੇ ਬਾਪੂ ਦਾ ਇਹ ਪਹਿਲਾਂ ਸਕੂਟਰ ਦੇਖੋ ਜੀ, ਕਿੰਨਾ ਜ਼ਬਰਦਸਤ ਹੈ, ਕਿੰਨਾ ਸੋਹਣਾ ਸਕੂਟਰ ਹੈ ਜੋ ਅੱਜ ਕੱਲ੍ਹ ਮੁੰਡੇ ਚਲਾਉਂਦੇ ਨੇ। ਦੇਖੋ ਜਿੰਨੇ ਵੀ ਆ ਨੌਜਵਾਨ ਆ ਰਹੇ ਨੇ, ਦੇਖੋ ਇਹ ਸਾਰਿਆਂ ਦੇ ਕੋਲ ਲਾਏ ਹੁੰਦੇ ਨਿਸ਼ਾਨ ਸਾਹਿਬ ਵਗੈਰਾ ਹੁੰਦੇ ਨੇ। ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਆ। ਛੋਟੇ ਨਿਸ਼ਾਨ ਸਾਹਿਬ, ਵੱਡੇ ਨਿਸ਼ਾਨ ਸਾਹਿਬ ਹਰ ਇੱਕ ਮਿਲਦੇ ਨੇ ਇੱਥੇ। ਤੇ ਬਾਪੂ ਨਾਲ ਆਓ ਤੁਹਾਡੀ ਗੱਲਬਾਤ ਕਰਾਉਂਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਜੀ? ਵਾਹਿਗੁਰੂ ਜੀ ਦੀ ਫਤਿਹ ਜੀ। ਹੋਰ ਠੀਕ ਠਾਕ ਹੋ ਬਾਪੂ ਜੀ?
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਖੜ੍ਹਿਆਂ ਨੂੰ?
ਇੱਥੇ ਖੜਿਆਂ ਨੂੰ ਮੈਨੂੰ ਹੋ ਗਏ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਆ ਲਗਾਤਾਰ ਇੱਥੇ ਹੀ ਹੋ?
ਹਾਂ ਹਾਂ, ਨਾ ਨਾ, ਇੱਥੋਂ ਤਿੰਨ ਚਾਰ ਸਾਲ ਹੁਣ ਮਾਤਾ ਦਾ ਚਾਲਾ ਚੱਲ ਰਿਹਾ ਮੈਂ, ਤਾਂ ਇਹਦੇ ਕਰਕੇ ਹੁਣ ਇੱਥੇ ਲਾਏ ਨੇ।
ਹਾਂਜੀ।
ਉਦੋਂ ਬਾਅਦ ਬਾਬੇ ਆਪਣੇ ਸ਼ਹੀਦਾਂ ਸਿੰਘਾਂ ਦੇ ਲੱਗਣਗੇ। ਫਿਰ ਇਹ ਪੁਲ ਤੋਂ ਉਤਰ ਕੇ ਮੈਂ ਕੱਦੋਂ ਵਾਲੇ ਪੁਲ ਤੋਂ ਉਤਰ ਕੇ ਲੰਗਰ ਲੱਗਦਾ, ਫਿਰ ਮੈਂ ਉੱਥੇ ਲਾਉਣਾ ਹੁੰਦਾ।
ਅੱਛਾ ਜੀ।
ਹਾਂਜੀ।
ਤੇ ਬਾਪੂ ਜੀ ਪਹਿਲਾਂ ਐਡਰੈਸ ਦੱਸੋ ਆਪਣਾ ਪੂਰਾ ਪ੍ਰੋਪਰ, ਕਿਉਂਕਿ ਅਸੀਂ ਤਾਂ ਪਟਿਆਲੇ ਦੇ ਆ। ਤੁਸੀਂ ਇੱਕ ਵਾਰ ਐਡਰੈਸ ਦੱਸੋ ਜੀ।
ਅੱਛਾ, ਮੇਰਾ ਪਿੰਡ ਆ ਰਪਾਲੋਂ ਵੀਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ
ਹਾਂਜੀ ਹਾਂਜੀ।
ਤੇ ਡਾਕਖਾਨਾ ਖਾਸ।
ਅੱਛਾ ਜੀ, ਆਹ ਜਿਹੜੀ ਜਗ੍ਹਾ ਆਪਾਂ ਖੜੇ ਆ ਐਡਰੈਸ ਦੱਸੋ।
ਇਹ ਦੋਰਾਹਾ ਪਿੰਡ, ਦੋਰਾਹਾ ਇਹ ਨਹਿਰ, ਤੇ ਦੋਰਾਹੇ ਤੋਂ ਬਾਹਰ ਬਾਹਰ ਨਹਿਰ ਜਾਂਦੀ ਆ ਇਹ, ਤੇ ਦੋਰਾਹਾ ਸ਼ਹਿਰ ਆ ਇਹ।
ਹਾਂਜੀ, ਦੋਰਾਹਾ ਸ਼ਹਿਰ।
ਲੁਧਿਆਣੇ ਤੋਂ ਬਾਈ ਕਿਲੋਮੀਟਰ ਇੱਧਰ ਆ, ਠੀਕ ਆ।
ਠੀਕ ਹੈ ਜੀ,
ਅੱਗੇ ਤੋਂ ਖੰਨਾ ਪੈਂਦਾ, ਇੱਧਰ ਸਮਰਾਲਾ ਪੈਂਦਾ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜੀ ਆਪਣਾ ਨੰਬਰ ਨੰਬਰ ਕੋਈ ਹੈਗਾ?
ਸਤੱਤਰ ਇੱਕ ਪਝੱਤਰ ਇਕਾਨਵੇਂ ਇੱਕ ਛਪੰਜਾ
ਹਾਂਜੀ, ਸਤੱਤਰ ਇੱਕ ਪਚੱਤਰ ਇਕਾਨਵੇਂ ਇੱਕ ਛਪੰਜਾ।
ਛਪੰਜਾ।
ਤਾਂ ਬਾਬਾ ਜੀ ਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ। ਤੇ ਬਾਬਾ ਜੀ ਆਹ ਸਾਰਿਆਂ ਦਾ ਰੇਟ ਦੱਸਿਓ ਜੀ ਕੀ ਕੀ ਹੈ ਜਿਹੜੇ ਆਪਣੇ ਕੋਲ ਹੈਗੇ।
ਰੇਟ ਮੇਰੇ ਕੋਲ ਵੀਹ ਰੁਪਈਏ, ਤੀਹ ਰੁਪਈਏ, ਪੰਜਾਹ ਰੁਪਈਏ, ਸੱਤਰ ਰੁਪਈਏ, ਸੌ ਰੁਪਈਏ, ਇੱਕ ਸੌ ਵੀਹ ਰੁਪਈਏ, ਡੇਢ ਸੌ।
ਇੱਕ ਸੌ ਵੀਹ ਰੁਪਏ ਲਾਸਟ ਹੈ ਜੀ, ਡੇਢ ਸੌ।
ਹਾਂ, ਡੇਢ ਸੌ ਵਾਲਾ ਹੁਣ ਮੇਰੇ ਕੋਲ ਹਲੇ ਹੈ।
ਠੀਕ ਹੈ ਜੀ। ਤੇ ਬਾਪੂ ਜੀ ਉਮਰ ਕਿੰਨੀ ਹੈ ਜੀ ਆਪਣੀ?
ਉਮਰ ਮੇਰੀ ਸੱਤਰ ਸਾਲ।
ਸੱਤਰ ਸਾਲ। ਠੀਕ ਹੈ ਜੀ, ਸੱਤਰ ਸਾਲ ਦੇ ਵਿੱਚ ਇੱਥੇ ਆ ਕੇ ਮਿਹਨਤ ਕਰ ਰਹੇ ਹੋ ਜੀ।
ਹਾਂਜੀ ਹਾਂਜੀ।
ਠੀਕ ਹੈ,
ਇੰਨੀ ਗਰਮੀ ਦੇ ਵਿੱਚ ਦੇਖ ਲਓ ਕਿੰਨਾ ਗਰਮੀ ਪੈਂਦੀ ਆ।
ਗਰਮੀ ਦਾ ਹੱਦੋਂ ਵੱਧ ਪਈ ਹੈ ਜੀ।
ਹਾਂ
ਤਾਂ ਬਾਪੂ ਜੀ ਮੰਨ ਲਓ ਤੁਸੀਂ ਦੱਸਿਆ ਪਹਿਲਾਂ ਬਿਮਾਰ ਹੋ ਗਏ ਸੀਗੇ, ਤਾਂ ਉਸ ਤੋਂ?
ਹਾਂ ਹਾਂ। ਹੁਣ ਹੁਣ ਦੋ ਮਹੀਨੇ ਬਿਮਾਰ ਰਿਹਾ ਮੈਂ, ਦਾਖਲ ਵੀ ਰਿਹਾ ਮੈਂ।
ਹਾਂਜੀ ਹਾਂਜੀ।
ਹੈਂ, ਹੁਣ ਮਾੜਾ ਜਿਹਾ ਹੁਣ ਹੋ ਗਏ ਪੰਜ ਛੇ ਦਿਨ ਮੈਂ ਯਾਨੀ ਹੁਣ ਆ ਕੇ ਇੱਥੇ ਲਾਉਣ ਲੱਗਿਆ। ਹਾਲੇ ਇੱਕ ਤਰੀਕ ਤੋਂ ਚਾਲਾ ਸ਼ੁਰੂ ਹੋਣਾ।
ਅੱਛਾ, ਇੱਕ ਤਰੀਕ ਤੋਂ ਸ਼ੁਰੂ ਹੋਣਾ।
ਹਾਂ, ਇੱਕ ਤਰੀਕ ਤੋਂ ਬਾਅਦ ਚਾਲਾ ਸ਼ੁਰੂ ਹੋਣਾ। ਆ ਮਹੀਨਾ ਸਾਉਣ ਦਾ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜਦੋਂ ਬਿਮਾਰ ਹੋਏ ਸੀ ਫਿਰ ਤੁਸੀਂ ਕਿਵੇਂ ਘਰ ਦਾ ਗੁਜ਼ਾਰਾ ਜਾਂ ਘਰੇ ਕੁਝ ਹੈਗਾ ਆਪਣੇ ਬੱਚੇ ਵਗੈਰਾ?
ਮੇਰੇ ਬੱਚੇ ਹੈ ਨੇ, ਇੱਕ ਕੁੜੀ ਆ, ਦੋ ਮੁੰਡੇ ਨੇ।
ਹਾਂਜੀ। ਹਾਂਜੀ।
ਮੁੰਡਾ ਕਿਤੇ ਦਿਹਾੜੀ ਦਿਹੂੜੀ ਚਲੇ ਜਾਂਦਾ, ਉਹਦਾ ਹੁਣ ਬਾਹਰ ਦਾ ਅਸੀਂ ਕਰਨ ਲੱਗੇ ਸੀ ਵੀ ਬਾਹਰ ਦਾ ਉਹਦਾ ਹੋਇਆ ਨਹੀਂ ਫਿੱਟ, ਠੀਕ ਹੈ।
ਅੱਛਾ ਜੀ। ਹਾਂਜੀ। ਅੱਛਾ ਜੀ।
ਹੁਣ ਉਹ ਮੁੰਡਾ ਇੱਕ ਬਾਰ੍ਹਵੀਂ ਚ ਆ, ਉਹ ਆਪਣਾ ਪੜ੍ਹਨੋਂ ਹਟ ਗਿਆ, ਉਹ ਹਾਲੇ ਵਿਹਲੀ ਆ।
ਹਾਂਜੀ। ਅੱਛਾ ਜੀ।
ਹਾਂਜੀ, ਘਰ ਵਾਲੀ ਆ, ਮੈਂ ਆ ਜੀ।
ਅੱਛਾ ਜੀ।
ਹਾਂਜੀ,
ਤਾਂ ਬਸ ਇਹਦੇ ਸਹਾਰੇ ਚੱਲ ਰਿਹਾ ਇਸ ਸਮੇਂ।
ਬਸ ਇਹੀ ਚੀਜ਼ ਆ ਜੀ ਸਾਰਾ।
ਤਾਂ ਬਾਈ ਜੀ ਬਾਪੂ ਜੀ ਸੱਤਰ ਸਾਲ ਦੀ ਉਮਰ ਹੈ ਜੀ, ਸੱਤਰ ਸਾਲ ਦੀ ਉਮਰ ਦੇ ਵਿੱਚ ਮਿਹਨਤ ਕਰ ਰਹੇ ਨੇ। ਇਹ ਨਹੀਂ ਹੈਗਾ ਵੀ ਕਿਸੇ ਤੋਂ ਮੰਗ ਕੇ ਖਾ ਰਹੇ ਨੇ, ਕਿਉਂਕਿ ਮਿਹਨਤ ਕਰਨੀ ਸਭ ਤੋਂ ਵੱਡੀ ਗੱਲ ਆ, ਇਹਦੇ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਤਾਂ ਬਾਪੂ ਜੀ ਦੇਖੋ ਨਿਸ਼ਾਨ ਸਾਹਿਬ ਮਾਤਾ ਦੇ ਆਪਣਾ ਝੰਡੇ ਦੇ ਰਹੇ ਨੇ, ਕਿਉਂਕਿ ਇਹ ਰਸਤਾ ਜਾਂਦਾ ਇੱਧਰ ਨੂੰ ਹਨਾ, ਮਿਹਨਤ ਕਰਕੇ ਖਾ ਰਹੇ ਨੇ। ਤਾਂ ਜਦੋਂ ਵੀ ਤੁਸੀਂ ਦੋਰਾਹੇ ਨੂੰ nena devi mandir ਜਾਂ anandpur sahib ਜਾਂਦੇ ਹੋ ਤਾਂ ਉਧਰੋਂ ਇੱਧਰ ਨੂੰ ਆਉਂਦੇ ਹੋ ਤਾਂ ਇੱਧਰ ਆ ਕੇ ਆ ਬਾਪੂ ਜੀ ਕੋਲੋਂ ਜ਼ਰੂਰ ਖਰੀਦ ਕੇ ਜਾਇਆ ਕਰੋ, ਤਾਂ ਕਿ ਬਾਪੂ ਜੀ ਦੀ ਹੈਲਪ ਹੋ ਸਕੇ, ਜਿੰਨੀ ਹੈਲਪ ਕਰ ਸਕਦੇ ਹੋ। ਬਾਪੂ ਜੀ ਆਹ ਸਕੂਟਰ ਬਾਰੇ ਦੱਸੋ ਜੀ, ਇਹ ਸਕੂਟਰ ਕਦੋਂ ਲਿਆ ਜੀ?
ਇਸ ਲਿਆ ਮੈਂ ਤਿੰਨ ਚਾਰ ਮਹੀਨੇ ਹੋ ਗਏ, ਇੱਥੋਂ ਹੀ ਦੋਰਾਹੇ ਤੋਂ ਹੀ ਲਿਆ ਵੀਰੇ ਮੈਂ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਦੋਰਾਹੇ ਤੋਂ ਲਿਆ। ਇਹ ਜਿਹੜੇ ਆਪਣੇ ਹੈ ਨੀ ਸਕੂਟਰ ਮੋਟਰਸਾਈਕਲ ਵੇਚਦੇ ਨੇ, ਉਹਨਾਂ ਤੋਂ ਲਿਆ ਸੀ ਮੈਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮੇਰੇ ਕੋਲ ਰੇਹੜੀ ਹੁੰਦੀ ਆ, ਰੇਹੜੀ ਹੁਣ ਮੇਰੇ ਤੇ ਚੱਲਦੀ ਨਹੀਂ ਹੈ, ਤਾਂ ਇਹਦੇ ਕਰਕੇ ਮੈਂ ਹੁਣ ਇਹ ਲਿਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ
ਤਾਂ ਬਾਈ ਜੀ ਇਹ ਨਾ ਕਹਿਓ ਵੀ ਆਪਾਂ ਸਕੂਟਰ ਦਿਖਾਤਾ ਤੁਹਾਨੂੰ ਹਨਾ, ਬਾਪੂ ਜੀ ਕੋਲ ਬਾਹਲੇ ਪੈਸੇ ਆ। ਇਹ ਬਾਪੂ ਜੀ ਨੂੰ ਕਿਸੇ ਨੇ ਸਸਤਾ ਦਿੱਤਾ ਬਾਈ ਜੀ, ਤਿਆਰ ਹੋਇਆ ਹੋਇਆ। ਬਾਪੂ ਜੀ ਕੋਲੋਂ ਰੇਹੜੀ ਨਹੀਂ ਚੱਲਦੀ, ਕਿਸੇ ਨੇ ਸਸਤਾ ਦਿੱਤਾ। ਬਾਪੂ ਜੇ ਕੋਈ ਹੈਲਪ ਕਰਨਾ ਚਾਹੇ ਜੀ ਕਰ।
ਹਾਂਜੀ ਹਾਂਜੀ ਕਰ ਸਕਦਾ ਜੀ।
ਠੀਕ ਹੈ, ਤਾਂ ਬਾਈ ਜੀ ਹੈਲਪ ਕਰਿਓ ਬਾਪੂ ਜੀ ਨੂੰ ਜਦੋਂ ਇੱਧਰ ਆਉਂਦੇ ਹੋ।
ਮੇਰਾ ਹਾਂਜੀ ਹਾਂਜੀ ਮੈਂ ਇਹ ਬੋਲਦਾ ਜੀ, ਮੇਰਾ ਘਰ ਵੀ ਤੇ ਇੱਕ ਪਾਸਿਓਂ ਕੰਧਾਂ ਗਿਰੀਆਂ ਹੋਈਆਂ ਨੇ ਤੇ ਇੱਕ ਇੱਟ ਵਾਲੇ ਵਾਲਾ, ਤੇ ਮੇਰਾ ਜਾਣੀ ਜਾਣੀ ਹੈ ਇੰਨਾ ਸਾਦਾ ਜਿਹਾ ਹੀ ਆ ਕੰਮ ਆਪਣਾ, ਕੋਈ ਨਾ ਨਾ ਨਾਰਮਲ ਆ ਜਮੀ।
ਹਾਂਜੀ ਹਾਂਜੀ, ਕੀ ਬੋਲ ਰਹੇ ਹੋ? ਹਾਂਜੀ। ਬਈ ਐਡੀ ਕੋਈ ਬਾਹਲੀ ਕੋਠੀ ਨਹੀਂ ਪਈ ਵੀ, ਨਾਰਮਲ ਆ। ਤਾਂ ਬਾਈ ਜੀ ਤੁਸੀਂ ਬਾਪੂ ਜੀ ਦੀਆਂ ਗੱਲਾਂ ਸੁਣੀਆਂ ਹਨਾ। ਸਭ ਤੋਂ ਵੱਡੀ ਗੱਲ ਤਾਂ ਯਾਰ ਸੱਤਰ ਸਾਲ ਦੀ ਉਮਰ ਦੇ ਵਿੱਚ ਬਾਪੂ ਜੀ ਮਿਹਨਤ ਕਰ ਰਹੇ ਨੇ, ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਨੇ। ਤਾਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਪਹੁੰਚ ਸਕੇ ਹਰ ਇੱਕ ਭਰਾ ਕੋਲ, ਹਰ ਇੱਕ ਨੌਜਵਾਨ ਕੋਲ, ਜਿਹੜੇ ਨੌਜਵਾਨ ਇਸ ਵਾਰ ਚਾਲੇ ਜਾ ਰਹੇ ਨੇ ਜਾਂ anandpur sahib ਜਾ ਰਹੇ ਨੇ, ਇੱਕ ਵਾਰ ਬਾਪੂ ਜੀ ਕੋਲ ਆ ਕੇ ਜ਼ਰੂਰ ਜਾਇਓ ਜੀ। ਬਾਪੂ ਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਜੀ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।